ਕੈਮਰੇ ਤੇ ਫੁੱਟ-ਫੁੱਟ ਰੋਂਦਾ ਪਿਓ, ਜਿਸ ਦੀਆਂ ਅੱਖਾਂ ਸਾਹਮਣੇ ਉਸ ਦੇ ਹੀ ਤੇਰਾਂ ਸਾਲਾ ਪੁੱਤ ਦੀ ਜਾਨ ਚਲੀ ਗਈ ਹੈ। ਤਾਂ ਮੰਦਭਾਗੀ ਖਬਰ ਮੋਗਾ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਤੇਰਾਂ ਸਾਲਾ ਬੱਚਾ ਗੁਰਮਨਜੋਤ ਸਿੰਘ ਆਪਣੇ ਪਿਓ ਦੇ ਨਾਲ ਜਾ ਰਿਹਾ ਹੁੰਦਾ ਹੈ ਕਿ ਰੋਂਦੇ ਪਿਓ ਦਾ ਇਹ ਕਹਿਣਾ ਹੈ ਕਿ ਰਸਤੇ ਦੇ ਵਿੱਚ ਟਰੈਕਟਰ ਟਰਾਲੀ, ਜੋ ਕਿ ਅੱਧੀ ਦੁਕਾਨ ਦੇ ਅੱਗੇ ਤੇ ਅੱਧੀ ਸੜਕ ਤੇ ਖੜੀ ਹੁੰਦੀ ਹੈ, ਅਚਾਨਕ ਹੀ ਰਿਕਸ਼ਾ ਦੀ ਟੱਕਰ ਟਰੈਕਟਰ ਟਰਾਲੀ ਨਾਲ ਹੋ ਜਾਂਦੀ ਹੈ, ਜਿਸ ਦੇ ਵਿੱਚ ਪਿਓ ਦੇ ਸੱਟਾਂ ਲੱਗੀਆਂ, ਪਰ ਹੇਠਾਂ ਡਿੱਗਿਆ ਤੇਰਾਂ ਸਾਲਾ ਬੱਚਾ ਜਿਸ ਦੇ ਖੂਨ ਨਿਕਲਣ ਲੱਗ ਪੈਂਦਾ ਹੈ। ਤੇ ਪਿਤਾ ਮੁਤਾਬਕ ਮੈਂ ਟਰੈਕਟਰ ਟਰਾਲੀ ਵਾਲੇ ਨੂੰ ਬੜੀਆਂ ਆਵਾਜ਼ਾਂ ਮਾਰੀਆਂ, ਪਰ ਉਸਨੇ ਮੇਰੀ ਗਲਤੀ ਦੱਸਦੇ ਹੋਏ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਤੇ ਭੱਜ ਗਿਆ। ਉਸ ਦਾ ਕਹਿਣਾ ਹੈ ਕਿ ਮੈਂ ਬੜੀਆਂ ਮਿੰਨਤਾਂ ਕੀਤੀਆਂ ਕਿ ਮੇਰੇ ਪੁੱਤ ਨੂੰ ਹਸਪਤਾਲ ਤਾਂ ਲੈ ਜਾਓ, ਪਰ ਉਹ ਭੱਜ ਗਏ ਨੇ। ਫਿਰ ਜਦ ਬੱਚੇ ਨੂੰ ਹਸਪਤਾਲ ਲਿਆਇਆ ਗਿਆ ਤਾਂ ਡਾਕਟਰਾਂ ਵੱਲੋਂ ਉਸ ਨੂੰ ਮਰਿਆ ਕਰਾਰ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪਿਓ ਦਾ ਹੁਣ ਰੋ ਰੋ ਕੇ ਬੁਰਾ ਹਾਲ ਹੋ ਗਿਆ। ਪਿਓ ਦਾ ਕਹਿਣਾ ਹੈ ਕਿ ਮੈਂ ਟਰੈਕਟਰ ਟਰਾਲੀ ਵਾਲਿਆਂ ਨੂੰ ਕੁਝ ਨਹੀਂ ਕਹਾਂਗਾ, ਉਹਨਾਂ ਨੂੰ ਵੀ ਮਾਫ ਕਰ ਦਵਾਂਗਾ, ਪਰ ਡਾਕਟਰ ਇੱਕ ਵਾਰ ਇਹ ਕਹਿ ਦੇਣ ਕਿ ਮੇਰੇ ਪੁੱਤ ਦੇ ਸਾਹ ਅਜੇ ਚੱਲਦੇ ਪਏ ਨੇ। ਉਧਰ ਪੁਲਿਸ ਦੇ ਵੱਲੋਂ ਮਾਮਲੇ ਦੇ ਵਿੱਚ ਬਣਦੀ ਕਾਰਵਾਈ ਕਰਨ ਦੀ ਗੱਲ ਆਖੀ ਗਈ ਹੈ।
ਐਂ ਚਲੇ ਗਏ ਵੇ ਭਰਾਵੋ, ਚੱਕਿਆ ਨਹੀਂ। ਜੇ ਚੱਕ ਲੈਂਦੇ ਨਾ, ਮੇਰਾ ਪੁੱਤ ਬਚ ਜਾਣਾ ਸੀ, ਮੇਰਾ ਪੁੱਤ ਬਚ ਜਾਣਾ ਸੀ। ਹਾਏ
ਮੈਨੂੰ ਬਾਈ ਦਾ ਫੋਨ ਆਇਆ ਜੀ।
ਹਾਏ ਵੇ ਪੁੱਤ, ਕੱਲੇ ਨੇ ਜਦੋਂ ਫੋਨ ਲਾਇਆ ਵੇ ਪੁੱਤ, ਉਹ ਪੁੱਤ ਕੱਲਾ ਝਾਕੀ ਜਾਵੇ ਚਾਰ ਚੁਫੇਰੇ।
ਮੇਰੀ ਸੁਣ ਲਾ, ਮੇਰੀ ਹੈਲਪ ਕਰੀ ਓਏ, ਆਇਆ ਮੇਰੇ ਨਾਲ ਖੜ, ਇਹਨਾਂ ਨੇ ਐਂ ਕੀਤੀ ਮੇਰੇ ਨਾਲ ਓਏ।
ਨਾਮ ਕੀ ਹੈ ਤੁਹਾਡਾ?
ਮੇਰਾ ਨਾਂ ਰਣਜੀਤ ਸਿੰਘ ਆ ਬਾਈ।
ਕੀ ਕੀ ਹਾਦਸਾ ਕੀ ਵਾਪਰਿਆ?
ਅਸੀਂ ਮੋਗੇ ਤੋਂ ਜਾਂਦੇ ਸੀ ਭੱਠੇ ਤੇ ਸਮਾਨ ਲਾ ਕੇ ਭਈਆਂ ਦਾ ਹੈ। ਇਹ ਬਹੁਤ ਸਿਆਣੇ ਦੁਕਾਨਾਂ ਬਣੀਆਂ, ਅੱਧਾ ਟਰੈਕਟਰ ਇਹਨਾਂ ਦਾ ਦੁਕਾਨ ਮੂਹਰੇ ਖੜਿਆ, ਟਰਾਲੀ ਅੱਧੀ ਰੋਡ ਦੇ ਵਿੱਚ। ਉਵੇਂ ਹੀ ਮੈਂ ਪੁਲਿਸ ਵਾਲਿਆਂ ਨੂੰ ਟਾਇਰ ਵੀ ਦਿਖਾਏ ਵੀ ਆਹ ਵੇਖੋ ਕਿੱਥੋਂ ਤੱਕ ਖੜੀ। ਜਦੋਂ ਅਸੀਂ ਕੋਲ ਆਏ ਨੇ ਟਰਾਲੀ ਬੈਕ ਕਰਤੀ, ਅੱਗੋਂ ਆਂਹਦੇ ਤੁਹਾਡੀ ਗਲਤੀ ਆ। ਮੈਨੂੰ ਇਹ ਲੱਗਿਆ ਮੈਂ ਸ਼ੀਸ਼ੇ ਵਿੱਚ ਉਲਝਾ ਗਿਆ ਵੀ ਤੋਂ ਚੜਿਆ ਨਹੀਂ ਗਿਆ। ਮੈਨੂੰ ਇਹ ਹੋ ਗਿਆ ਵੀ ਮੇਰਾ ਮੁੰਡਾ ਬਾਹਰ ਖੜ ਗਿਆ ਏ, ਵੀ ਕੋਈ ਨਹੀਂ, ਚੱਲ ਮੇਰੇ ਚੋਟਾ ਚਾਟਾ ਲੱਗ ਗਿਆ, ਕੋਈ ਨਹੀਂ, ਮੇਰਾ ਮੁੰਡਾ ਬਚ ਗਿਆ। ਜਦੋਂ ਮੈਂ ਵੇਖਿਆ ਮੁੰਡਾ ਮੇਰਾ ਖੂਨੋ ਖੂਨ ਥੱਲੇ, ਉਹਨਾਂ ਨੇ ਵੇਖਿਆ, ਉਹ ਕਹਿੰਦੇ ਬਾਈ ਤੁਹਾਡੀ ਗਲਤੀ, ਗਲਤੀ ਕਹਿ ਕੇ ਭੱਜ ਗਏ, ਸਾਡੀ ਗਲਤੀ ਤਾਂ ਰੋਕ ਹੀ ਜਾਓ। ਫਿਰ ਮੈਂ ਇੰਨਾ ਪਿੱਛੇ ਭੱਜਾ ਉਹਨਾਂ ਦੇ ਨਾਲ ਟਰੈਕਟਰ ਤੇ, ਮੈਂ ਕਿਹਾ ਰੋਕ ਲੋ ਏ, ਮੇਰੇ ਪੁੱਤ ਨੂੰ ਚੱਕ ਲਜਾਓ, ਕੋਈ ਨਹੀਂ, ਹੋ ਗਿਆ ਜਿਹੜਾ ਕੁਛ ਹੋ ਗਿਆ। ਫਿਰ ਮੈਂ ਮੁੰਡੇ ਵੀ ਲਾਏ, ਉਹ ਭੈਣ ਜੋ ਲਾਪਤਾ ਹੋ ਗਏ। ਮੈਂ ਤਾਰੀ ਬਾਬੇ ਨੂੰ ਵੀ ਰਿਕੁਐਸਟ ਕਰਦਾ ਏ, ਹੈਂ, ਸਮਾਲ ਸਾਰ ਵਾਲੇ ਨੂੰ, ਬਾਬਾ ਇਹ ਨੁਕਸਾਨ ਹੋ ਗਿਆ ਮੇਰਾ, ਆ ਜਾ ਇੱਥੇ ਬਾ ਗੱਲ ਕਰਨੀ। ਮੈਂ ਵੀ ਉਹਨਾਂ ਦਾ ਮੁੰਡਾ ਮਾਰ ਕੇ ਪਿਓ ਨੂੰ ਪਿੱਛੇ ਭਜਾਉਣਾ ਏ ਵੀ ਆਏ ਮਾਰ ਕੇ ਸੱਟ ਕੇ ਜਾਈਦਾ। ਮੈਂ ਪ- ਪਿੰਡ ਜਾ ਰਿਹਾ ਸੀਗਾ, ਮੇਰੇ ਘਰ ਵਾਲੀ ਦਾ ਇੱਕ ਮਿੰਟ ਪਹਿਲਾਂ ਫੋਨ ਆਇਆ।
ਤੁਸੀਂ ਕਿੱਥੇ ਸੀਗੇ ਬਾਹੂਬਲੀ?
ਬਾਹੂਬਲੀ ਦੇ ਹੀ ਮੈਂ ਤੇ ਮੇਰਾ ਪੁੱਤ ਦੋਨੇ ਬੈਠੇ, ਉਹ ਮੇਰੇ ਨਾਲ ਗੱਲਾਂ ਕਰਦਾ ਜਾਂਦਾ।
ਹੋਇਆ ਹਾਦਸਾ ਕਿੱਥੇ ਵਾਪਰਿਆ?
ਬਹੁਤ ਸਿਆਣੇ।
ਬਹੁਤ ਸਿੰਘ।
ਹਾਂ, ਹਾਏ ਓਏ ਮੇਰੇ ਮੇਰੇ ਪੁੱਤ ਨੂੰ। ਮੈਂ ਉਹਨਾਂ ਨਾਲ ਰਾਜੀਨਾਮਾ ਵੀ ਕਰ ਲੂੰ, ਇੱਕ ਵਾਰੀ ਡਾਕਟਰ ਕਹਿ ਦੇਣ ਵੀ ਤੇਰੇ ਪੁੱਤ ਦੇ ਹੋਸ਼ ਹੈਗੇ ਆ, ਤੂੰ ਨਾ, ਮੈਂ ਉਹਨਾਂ ਨੂੰ ਬਖਸ਼ ਦੂੰ। ਪਰ ਮੇਰੇ ਡਾਕਟਰ ਕਹਿ ਦੇਣ ਵੀ ਤੇਰੇ ਪੁੱਤ ਦੇ ਸ਼ਵਾਸ ਹੈਗੇ ਆ, ਮੈਂ ਬਖਸ਼ ਦਿੰਦਾ ਉਹਨਾਂ ਨੂੰ, ਕੋਈ ਨਹੀਂ। ਜਿਹੜਾ ਉਹ ਵੀ ਪਤਾ ਨਹੀਂ ਚੜੈਕ ਦੇ ਕੇ ਕਿੱਥੋਂ ਦੇ ਆ ਉਹ, ਇਹਨਾਂ ਮੁੰਡਿਆਂ ਨੂੰ ਪਤਾ ਹੈ ਵੀ ਜਿੰਮ ਜੁਮਾ ਉਹਨਾਂ ਦੀ, ਉਹਦਾ ਦੁਕਾਨਾਂ ਤੋਂ ਫੜੇ ਜਾਣੇ ਆ ਵੀ ਤੁਹਾਡੀ ਦੁਕਾਨ ਦੇ ਮੂਹਰੇ ਸਮਾਨ।
ਕਿੱਥੋਂ ਦੇ ਬੰਦੇ ਸੀਗੇ ਉਹ?
ਉਹਨਾਂ ਨੇ ਦੁਕਾਨਾਂ ਵੀ ਨਹੀਂ ਲਾਈਆਂ, ਦੋ ਖੁੱਲੀਆਂ ਹਜੇ ਵੀ ਦੁਕਾਨਾਂ, ਉਵੇਂ ਹੀ ਖੋਲ ਕੇ ਛੱਡ ਕੇ ਭੱਜ ਗਏ ਉਹ। ਉਵੇਂ ਹੀ ਹਜੇ ਖੁੱਲੀਆਂ ਵੀ ਪਈਆਂ ਦੁਕਾਨਾਂ, ਉਹਨਾਂ ਨੇ ਬੰਦ ਨਹੀਂ ਕੀਤੀਆਂ ਗੀਆਂ। ਮੇਰੇ ਪੁ- ਪੁੱਤ ਤੇ ਮੈਂ ਲੈਟ ਲੈਟ ਮਾਰ ਗਿਆ ਓਏ, ਉਹਨਾਂ ਨੇ ਨਹੀਂ ਰੁਕੇ ਹੋਏ ਹੈਂ। ਹੁਣ ਵੀ ਮੈਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰਨਾ ਸੱਚੇ ਪਾਤਸ਼ਾਹ ਮੂਹਰੇ, ਮੈਂ ਕਹਿ ਦੂੰ ਵੀ ਕੋਈ ਨਹੀਂ ਮੇਰੇ ਕਰਮਾਂ ਸੀ। ਇੱਕ ਵਾਰੀ ਡਾਕਟਰ ਕਹਿ ਦੇਣ ਵੀ ਤੇਰਾ ਪੁੱਤ ਜਿਉਂਦਾ ਏ, ਮੈਂ ਉਹਨਾਂ ਨੂੰ ਕੁਛ ਨਹੀਂ ਕਹਿੰਦਾ ਗਾ, ਕੁਛ ਨਹੀਂ ਕਾਰਵਾਈ ਕਰਦਾ। ਇੱਕ ਵਾਰੀ ਡਾਕਟਰ ਹਾਂ ਕਰ ਦੇਣ ਵੀ ਤੇਰਾ ਪੁੱਤ ਹੈਗਾ ਏ, ਮੇਰੀ ਹੱਥ ਬੰਨ੍ਹ ਕੇ, ਮੈਂ ਤਾਂ ਜ਼ਿੰਦਗੀ ਗਈ ਓਏ ਬਾਈ।
ਉਹ ਕਹਿੰਦੇ ਟਰਾਲੀ ਵੱਜੀ ਆ ਮਗਰ, ਟਰਾਲੀ ਬੈਕ ਕਰੀ ਜਾਂਦਾ ਸੀ ਕੋਈ, ਮਗਰ ਦੀ ਕਿਸੇ ਨੇ ਆ ਕੇ ਗੱਡੀ ਮਾਰੀ ਆ ਵਿੱਚ, ਬਾਹੂਬਲੀ ਮੁੱਦਾ ਹੋ ਗਿਆ ਤੇ ਮੁੰਡੇ ਦੇ ਸੱਟ ਵੱਜ ਗਈ ਆ ਤੇ ਪੂਰਾ ਹੋ ਗਿਆ। ਤੇ ਗੱਡੀ ਵਾਲੇ ਭਜਾ ਕੇ ਲੰਘ ਗਏ। ਉਹਨਾਂ ਨੇ ਵੇਖ ਵੀ ਲਿਆ ਵੀ ਕਹਿੰਦੇ ਵੀ ਤੁਹਾਡੇ ਵੀ ਮੁੰਡੇ ਸੱਟ ਕੇ ਗਲਤੀ ਤੁਹਾਡੀ ਐਂ ਕਰਕੇ ਲੰਘ ਗਏ, ਉਹ ਭੱਜ ਗਏ ਆ। ਸਾਨੂੰ ਪਿੰਡ ਇਹ ਪਿੰਡ ਜਾ ਰਹੇ, ਜਿਹੜਾ ਜਾ ਰਹੇ ਸੀਗੇ।
ਕਿੱਥੇ ਜਾ ਰਹੇ ਸੀਗੇ ਇਹ? ਸਮਾ- ਮੋਗੇ ਸਮਾਨ ਸਮੂਨ ਲੈਣਾ ਹੈ?
ਮੋਗੇ ਤੋਂ ਸਮਾਨ ਲੈ ਕੇ ਜਾ ਰਹੇ ਸੀ, ਹਾਂ, ਜਿਹੜਾ ਜਾ ਰਹੇ ਸੀਗੇ।
ਉਹਨਾਂ ਨੂੰ ਅਸੀਂ ਆ ਗਏ।
ਉਦੋਂ ਅਸੀਂ ਪਿੰਡ ਆ ਗਏ ਬਸ। ਬਹੁਤ ਸਿੰਘ।
ਇਹ ਜੀ ਗੁਰਮਨਜੋਤ ਸਿੰਘ ਸਨ of Ranjit Singh, ਵਾਸੀ ਜਗੀਰ ਪੱਤੀ ਚੜੈਕ। ਇਹ ਮਤਲਬ ਇਹਦੇ ਫਾਦਰ ਸਾਹਿਬ ਨਾਲ ਇਹ ਬੈਠਾ ਸੀਗਾ ਆਟੋ ਦੇ ਵਿੱਚ। ਕੋਈ ਟਰਾਲੀ ਉਧਰੋਂ ਬੈਕ ਕਰ ਰਿਹਾ ਸੀ, ਜਿਹੜਾ ਸਾਨੂੰ ਪਤਾ ਲੱਗਾ। ਬਾਕੀ ਤਫਤੀਸ਼ ਦਾ ਹਿੱਸਾ ਬਾਅਦ ਚ ਕਰਾਂਗੇ ਜੀ। ਤੇ ਕੋਈ ਗਿਆਨੀ ਜਿਮ ਵਾਲਾ ਹੈਗਾ ਉੱਥੇ, ਜਿਹਦਾ ਉਹ ਸਮਾਨ ਲਾਉਣ ਵਾਲੇ ਸੀ ਟਰਾਲੀ ਵਾਲੇ, ਉਹਦੇ ਵਿੱਚ ਟਕਰਾਇਆ ਜੀ।
ਠੀਕ ਹੈ ਜੀ।
ਠੀਕ ਹੈ ਜੀ। ਤੇ ਅਹ, ਉਹ ਜਿਹੜਾ ਹੈਗਾ ਜਿਮ ਬਲਵੀਰ ਸਿੰਘ ਸਨ of Harnek Singh, ਉਹਨਾਂ ਦੀਆਂ ਦੁਕਾਨਾਂ ਵਿੱਚ ਬਣਿਆ। ਇਹਨਾਂ ਨੇ ਵੀ ਗਾਂਹ ਅੱਗੇ ਉਹ ਰੈਂਟ ਤੇ ਦਿੱਤਾ ਹੋਇਆ ਜੀ।
ਠੀਕ ਹੈ ਜੀ।
ਤੇ ਹੁਣ ਅਸੀਂ ਜਾ ਰਹੇ ਹਾਂ ਉੱਥੇ ਵੀ ਜਿਨ੍ਹਾਂ ਨੂੰ ਇਹ ਰੈਂਟ ਤੇ ਦਿੱਤਾ, ਟਰੈਕਟਰ ਟਰਾਲੀ ਵੀ ਫੜਨ ਦੀ ਕੋਸ਼ਿਸ਼ ਕਰਾਂਗੇ। ਮਤਲਬ ਇਹਨਾਂ ਨੂੰ ਨਾਲ ਲੈ ਕੇ ਜੇ ਇਹਨਾਂ ਨੇ ਕੋਈ ਟਰੈਕਟਰ ਟਰਾਲੀ ਪਛਾਣਿਆ ਤੇ ਅਸੀਂ ਜਾ ਕੇ ਕਰ ਅੱਗੇ ਜੋ ਕਾਰਵਾਈ ਹੈਗੀ ਹੈ ਜੀ, ਤਫਤੀਸ਼ ਦੇ ਹਿਸਾਬ ਨਾਲ ਅਸੀਂ ਕਰ ਦਾਂਗੇ।
ਤੇ ਕਿੱਥੋਂ ਦੇ ਰਹਿਣ ਵਾਲੇ ਸੀਗੇ ਜੀ? ਜਿਹੜਾ ਬੱਚਾ ਕਿੱਥੋਂ ਦਾ ਰਹਿਣ ਵਾਲਾ?
ਚੜੈਕ ਦਾ ਜੀ, ਜੰਗੀਰ ਪੱਤੀ ਦਾ।
ਤੇ ਕਿੰਨੀ ਕੁ ਉਮਰ ਦੱਸੀ ਜਾ ਰਹੀ ਹੈ ਜੀ?
ਤੇਰਾਂ ਚੌਦਾਂ ਸਾਲ ਉਮਰ ਦੱਸੀ।
ਤੇ ਡੈਡ ਮਤਲਬ ਹੋ ਗਿਆ?
ਹਾਂਜੀ ਹਾਂਜੀ, ਖਤਮ ਹੋ ਗਿਆ ਬੱਚਾ। ਬਹੁਤ ਮਾੜੀ ਗੱਲ ਹੋਈ, ਨਵਾਂ ਸਾਲ ਸੀ ਤੇ ਸਾਨੂੰ ਵੀ ਖਮੋਸ਼।
ਸਾਡੇ ਕੋਲ ਇੱਕ ਐਕਸੀਡੈਂਟ ਕੇਸ ਆਇਆ ਸੀ, ਜਿਹਦਾ ਨਾਮ ਗੁਰਮਾਨ ਸਿੰਘ ਸੀ। ਪੇਸ਼ੈਂਟ ਤੇਰਾਂ ਸਾਲ ਦਾ ਸੀ, ਉਹਨਾਂ ਦੀ ਤੇਰਾਂ ਸਾਲ ਦੀ ਉਮਰ ਸੀ ਤੇ ਜਿਸ ਵੇਲੇ ਸਾਡੇ ਕੋਲ ਪਹੁੰਚਿਆ, ਉਹ he was brought dead and police ਨੂੰ ਇਨਫੋਰਮ ਕਰ ਦਿੱਤਾ ਗਿਆ ਹੈ ਤੇ ਅੱਗੇ ਦੀ ਕਾਰਵਾਈ ਕੱਲ ਪੁਲਿਸ ਵੱਲੋਂ ਹੋ ਜਾਏਗੀ।
ਮੈਨੂੰ ਪਤਾ ਲੱਗਿਆ ਕਿਸ ਤਰ੍ਹਾਂ ਐਕਸੀਡੈਂਟ ਹੋਇਆ ਜਾਂ ਕੋਈ ਜਾਣਕਾਰੀ ਤੁਹਾਨੂੰ ਪਤਾ ਹੈਗੀ ਹੈ?
ਨਹੀਂ, ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ।